ਨਸ਼ਾ ਸਿਹਤ ਵਾਸਤੇ ਬਹੁਤ ਮਾੜਾ।
ਜੇ ਕੁਝ ਕਰਨਾ ਨਾ, ਆ ਜਿਹੜੇ ਵੇਚਦੇ ਆ ਉਹਨਾਂ ਦਾ ਕੁਝ ਕਰੋ। ਓਏ ਸਾਲਿਓ, ਵੋਟਾਂ ਵਿੱਚ ਤਾਂ ਤੁਸੀਂ ਘਰ ਘਰ ਆ ਸਮਾਨ ਜਿਹਾ ਪਹੁੰਚਾਉਂਦੇ ਰਹੇ। ਆਪਣਾ ਵੀ ਡੋਪ ਟੈਸਟ ਕਰਾ ਲਾ, ਪਤਾ ਨਹੀਂ ਕਿੰਨਾ ਮਾਲ ਖਾਧਾ।
ਜਨਾਬ, ਜਨਤਾ ਆ ਗਈ ਆ, ਖਾਣੀ ਮਾਸਾ ਕੁ?
ਮੈਂ ਖਾ ਕੇ ਆਇਆ ਸੀ। ਹਾਂਜੀ, ਮੇਰੇ ਪਿਆਰੇ ਪਿੰਡ ਵਾਸੀਓ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਧਾਨ। ਨਸ਼ਾ ਸਿਹਤ ਵਾਸਤੇ ਬਹੁਤ ਮਾੜਾ, ਨਸ਼ਾ ਨਹੀਂ ਕਰਨਾ ਚਾਹੀਦਾ, ਇਹ ਤੁਹਾਡੀ ਜ਼ਿੰਦਗੀ ਬਰਬਾਦ ਕਰ ਦੂਗਾ। ਮੈਂ ਤੁਹਾਨੂੰ ਇਹੋ ਕਹਿਣਾ ਆ ਵੀ ਭਾਈ ਨਸ਼ੇ ਨਾ ਕਰਿਆ ਕਰੋ।
ਓ ਪ੍ਰਧਾਨ ਸਾਹਿਬ, ਆ ਪੱਤੇ ਵੱਢਣ ਦਾ ਕੋਈ ਫਾਇਦਾ ਨਹੀਂ, ਵੱਢਣੀਆਂ ਤਾਂ ਜੜ੍ਹਾਂ ਵੱਢ, ਜੜ੍ਹਾਂ। ਉਹ ਨਾਲੇ ਇੱਕ ਗੱਲ ਹੋਰ, ਆ ਜਿਹੜੇ ਤੁਹਾਡਾ ਭਾਈ ਸੁਣਦੇ ਪਏ ਆ ਨਾ, ਇਹ ਸਾਲੇ ਦੋ ਦੋ ਕਾਰਡ ਲਾ ਕੇ ਬੈਠੇ, ਐਵੇਂ ਨਹੀਂ ਇਹ ਬੈਠੇ। ਜੇ ਕੁਝ ਕਰਨਾ ਨਾ, ਆ ਜਿਹੜੇ ਵੇਚਦੇ ਆ ਉਹਨਾਂ ਦਾ ਕੁਝ ਕਰੋ। ਇਹਨਾਂ ਕੇ ਭਾਸ਼ਣ ਦੇਣਾ ਕੋਈ ਫਾਇਦਾ ਨਹੀਂ ਆ। ਪ੍ਰਧਾਨ ਤੂੰ ਉਹੀ ਹੈ ਨਾ ਜਦੋਂ ਮੈਨੂੰ ਥਾਣੇ ਫੜ ਕੇ ਲੈ ਕੇ ਗਏ ਸੀ ਤੇ ਤੂੰ ਮੈਨੂੰ ਛੁਡਾ ਕੇ ਲਿਆਇਆ ਸੀ। ਨਸ਼ਾ? ਓਏ ਸਾਲਿਓ, ਵੋਟਾਂ ਵਿੱਚ ਤਾਂ ਤੁਸੀਂ ਘਰ ਘਰ ਆ ਸਮਾਨ ਜਿਹਾ ਪਹੁੰਚਾਉਂਦੇ ਰਹੇ, ਹੁਣ ਤੁਸੀਂ ਕਹਿੰਦੇ ਨਸ਼ਾ ਛੱਡੋ। ਓ ਚੱਲ ਚੱਲ, ਆਪਣਾ ਵੀ ਡੋਪ ਟੈਸਟ ਕਰਾ ਲਾ, ਪਤਾ ਨਹੀਂ ਕਿੰਨਾ ਮਾਲ ਖਾਧਾ, ਐਵੇਂ ਤਾਂ ਨਹੀਂ ਭਾਸ਼ਣ ਦਿੰਦਾ ਫਿਰਦਾ। ਆਏ ਮਾਲ ਦਾ ਕਮਾਲ ਆ। ਆ ਗਏ ਭਾਸ਼ਣ ਦੇਣ, ਹੁਣ ਕਿੱਥੇ ਭੱਜਦਾ ਰੁਕ।